اج دے ਟਾਈਮ ਦੇ ਵਿੱਚ ਵੇਖੋ ਵੀ ਇਹ ਤਾਂ ਹੁਣ ਇਹ ਖੰਡਰ ਈ ਬਣ ਗਿਆ, ਹੈ ਨਾ। ਵੀ ਗੱਲ ਇੱਥੇ ਆ ਜਾਂਦੀ ਵੀ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ, ਵੀ ਕਿਸੇ ਟਾਈਮ ਦੇ ਵਿੱਚ ਇਸ ਜਹਾਜ਼ ਦੇ ਵਿੱਚ ਰੌਣਕਾਂ ਲੱਗਦੀਆਂ ਹੋਣੀਆਂ ਵਾ, ਜੇਹੜੇ ਯਾਤਰੀ ਪੈਸੇਂਜਰ ਨੇ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦੇ ਹੋਣਗੇ। ਤੇ ਅੱਜ ਦੇ ਟਾਈਮ ਦੇ ਵਿੱਚ ਵੇਖੋ ਵੀ ਇਹ ਇੱਕ ਖੰਡਰ ਬਣ ਗਿਆ ਵਾ ਤੇ ਇੱਧਰ ਰੋਡ ਤੋਂ ਸਾਈਡ ਤੇ ਇਹਨੂੰ ਲਿਆ ਕੇ ਰੱਖ ਦਿੱਤਾ ਗਿਆ। ਕੰਪਨੀ ਤੋਂ, ਜਿਸ ਏਅਰਲਾਈਨ ਤੋਂ ਇਹ ਜਿਹੜਾ ਜਹਾਜ਼ ਲਿਆ ਸੀਗਾ, ਉਸ ਏਅਰਲਾਈਨ ਨੇ ਵੇਰਕਾ ਕੰਪਨੀ ਉੱਤੇ ਕੇਸ ਕਰ ਦਿੱਤਾ ਤੇ ਉਹ ਕੇਸ ਹਾਲੇ ਤੱਕ ਵੀ ਚੱਲਦਾ ਪਿਆ। ਤੇ ਇਸ ਕਰਕੇ ਫਿਰ ਇਹਦੇ 'ਚ ਜਿਹੜਾ ਹੋਟਲ ਖੋਲ੍ਹਿਆ ਸੀਗਾ, ਉਹ ਬੰਦ ਕਰ ਦਿੱਤਾ। ਤੇ ਬੰਦ ਕਰਨ ਤੋਂ ਬਾਅਦ ਤੇ ਹੁਣ ਤੁਸੀਂ ਦੇਖੋ ਵੀ ਆਹ ਇੱਕ ਇਹ ਵੀਰਾਨ ਹੋਇਆ ਪਿਆ, ਹੈ ਨਾ, ਭੂਤ ਪ੍ਰੇਤਾਂ ਵੀ ਇਹਦੇ 'ਚ ਆਉਣੀਆਂ ਨੇ। ਤੇ ਹੁਣ ਇੱਥੇ ਇੱਕ ਸਾਈਡ ਤੇ ਉਹਨਾਂ ਲਾ ਕੇ ਤੇ ਖਿਲਾਰ ਦਿੱਤਾ, ਹੁਣ ਖਿਲਾਰ ਦਿੰਦੀਆਂ। ਤੇ ਖਿਲਾਰਨ ਤੋਂ ਬਾਅਦ ਫਿਰ ਜਿਹੜੇ ਆਪਣੇ ਵਰਗੇ ਪੰਜਾਬੀ ਹੁੰਦੇ, ਜਿਨ੍ਹਾਂ ਨੂੰ ਸ਼ੌਕ ਹੁੰਦਾ ਕੁਝ ਅਲੱਗ ਕਰਨ ਦਾ, ਉਹ ਫਿਰ ਇਸ ਕੰਪਨੀਆਂ ਤੋਂ ਐਵੇਂ ਦੇ ਜਹਾਜ਼ ਖਰੀਦ ਕੇ ਤੇ ਉਹਨਾਂ ਵਿੱਚ ਰੈਸਟੋਰੈਂਟ ਜਾਂ ਹੋਰ ਵੀ ਕੋਈ ਓਪਨ ਕਰ ਦਿੰਦੇ। ਤੇ ਆਇਓ ਫਿਰ ਹੋਰ ਆਪਾਂ ਤੁਹਾਨੂੰ ਕੁਝ ਵਿਖਾਈਏ ਇਹਦੇ ਬਾਰੇ। ਤੇ ਆਹ ਵੇਖੋ ਸੋਹਣਿਓ, ਤੇ ਸੋਹਣਿਓ, ਆਹ ਵੇਖੋ ਤੁਸੀਂ ਵੀ ਟਾਇਰ, ਹੈ ਨਾ, ਟਾਇਰ ਤਾਂ ਯਾਰ ਹਾਲੇ ਵੀ ਹੈ ਨਾ ਬੜੇ ਵਧੀਆ ਪਏ ਨੇ। ਆਹ ਤੁਸੀਂ ਦੇਖੋ ਵੀ ਉਹ ਜਿਹੜੀ ਹੱਬ ਹੈ ਨਾ, ਇਹਦੇ ਤੇ ਟਾਇਰ ਘੁੰਮਦੇ ਹੈ ਨਾ, ਤੇ ਉਹ ਜਿਹੜਾ ਜੈਕ ਇਹਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਇਹ ਹੁਣ ਖੰਡਰ ਹੋਇਆ ਪਿਆ। ਤੇ ਆਹ ਵੇਖੋ ਤੁਸੀਂ ਸੋਹਣਿਓ, ਆਹ ਵੇਖੋ ਵੀ ਇਹਦਾ ਹੈਗਾ ਵਾ ਬਿੱਲ, ਹੈ ਨਾ। ਇਹਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਇਹ ਹੁਣ ਖੰਡਰ ਹੋਇਆ ਪਿਆ। ਤੇ ਆਹ ਵੇਖੋ ਤੁਸੀਂ ਸੋਹਣਿਓ, ਆਹ ਵੇਖੋ ਵੀ ਇਹਦਾ ਹੈਗਾ ਵਾ ਬਿੱਲ, ਹੈ ਨਾ। ਹਾਂਜੀ ਸੋਹਣਿਓ, ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਫੇਰ ਇੱਕ ਅਨੋਖੀ ਜਿਹੀ ਜਗ੍ਹਾ ਤੇ ਪਹੁੰਚੇ ਆਂ। ਅੱਜ ਫੇਰ ਆਪਾਂ ਤੁਹਾਨੂੰ ਅਲੱਗ ਵਿਖਾਉਣ ਲੱਗੇ ਆਂ ਕੁਝ, ਤੇ ਵੀਡੀਓ ਨਾਲ ਐਵੇਂ ਬਣੇ ਰਹਿਆ ਜੀ। ਤੇ ਆਜੋ ਕੈਮਰਾਮੈਨ ਸਾਹਿਬ। ਤੇ ਸੋਹਣਿਓ, ਆਹ ਤੁਸੀਂ ਦੇਖੋ ਵੀ ਪੁਰਾਣਾ ਜਹਾਜ਼, ਇਹ ਕਿਉਂ ਇੱਥੇ ਰੱਖਿਆ ਗਿਆ, ਇਹਦੇ ਵਿੱਚ ਕੀ ਸੀਗਾ, ਕਾਹਦੇ ਵਾਸਤੇ ਇਹ ਵਰਤਿਆ ਜਾਂਦਾ ਸੀਗਾ, ਆਪਾਂ ਤੁਹਾਨੂੰ ਪੂਰਾ ਦੱਸਾਂਗੇ, ਪੂਰੀ ਜਾਣਕਾਰੀ ਦਾਂਗੇ। ਤੇ ਵੀਡੀਓ ਨਾਲ ਐਵੇਂ ਬਣੇ ਰਹਿਆ ਜੀ। ਤੇ ਪਹਿਲਾਂ ਤਾਂ ਤੁਸੀਂ ਆਹ ਜਹਾਜ਼ ਨੂੰ ਮਾਰੋ ਨਿਗਾਹ। ਤੇ ਮਿੱਤਰੋ, ਕਿਸੇ ਟਾਈਮ ਦੇ ਵਿੱਚ ਇਸ ਜਹਾਜ਼ ਦੀ ਵੀ ਬੜੀ ਵੈਲਿਊ ਹੋਣੀ ਵਾ। ਤੇ ਅੱਜ ਦੇ ਜ਼ਮਾਨੇ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਵੇਖੋ ਵੀ ਇਹ ਤਾਂ ਹੁਣ ਇਹ ਖੰਡਰ ਈ ਬਣ ਗਿਆ, ਹੈ ਨਾ। ਵੀ ਗੱਲ ਇੱਥੇ ਆ ਜਾਂਦੀ ਵੀ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ, ਵੀ ਕਿਸੇ ਟਾਈਮ ਦੇ ਵਿੱਚ ਇਸ ਜਹਾਜ਼ ਦੇ ਵਿੱਚ ਰੌਣਕਾਂ ਲੱਗਦੀਆਂ ਹੋਣੀਆਂ ਵਾ, ਜੇਹੜੇ ਯਾਤਰੀ ਪੈਸੇਂਜਰ ਨੇ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦੇ ਹੋਣਗੇ। ਤੇ ਅੱਜ ਦੇ ਟਾਈਮ ਦੇ ਵਿੱਚ ਵੇਖੋ ਵੀ ਇਹ ਇੱਕ ਖੰਡਰ ਬਣ ਗਿਆ ਵਾ ਤੇ ਇੱਧਰ ਰੋਡ ਤੋਂ ਸਾਈਡ ਤੇ ਇਹਨੂੰ ਲਿਆ ਕੇ ਰੱਖ ਦਿੱਤਾ ਗਿਆ। ਇਹ ਕਾਹਦੇ ਵਾਸਤੇ ਲਿਆਂਦਾ ਸੀਗਾ, ਇਹ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਤੇ ਪਹਿਲਾਂ ਤਾਂ ਤੁਸੀਂ ਆਹ ਵੇਖ ਲਓ ਵੀ ਇਹਦੇ ਜਿਹੜੇ ਪਾਰਟ ਨੇ, ਇਹਨੂੰ ਕਿਵੇਂ ਜੰਗਾਲ ਪਿਆ ਹੋਇਆ। ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ, ਇੱਥੇ ਲੱਗਾ ਸੀਗਾ ਇਹਦਾ ਪਰ। ਤੇ ਅਗਲੇ ਪਾਸੋਂ ਵੀ ਤਾਂ ਆਪਾਂ ਤੁਹਾਨੂੰ ਵਿਖਾਉਣੇ। ਤੇ ਆਹ ਜਿਹੜੀ ਬਾਰੀ ਏ, ਇਹ ਪਾਇਲਟ ਵਾਲੀ ਬਾਰੀ ਏ। ਪਾਇਲਟ ਜਿਹੜਾ ਕੈਪਟਨ, ਉਹ ਇਹਦੇ ਥਾਣੀ ਅੰਦਰ ਜਾਂਦਾ ਸੀ ਤੇ ਫਿਰ ਜਹਾਜ਼ ਨੂੰ ਚਲਾਉਂਦਾ। ਜਿਵੇਂ ਯਾਰ ਜਹਾਜ਼ ਤੁਸੀਂ ਵੇਖੇ ਹੋਣਗੇ, ਆਮ ਜਹਾਜ਼ ਵਰਗਾ ਹੀ ਏ। ਤੇ ਅੱਗੋਂ ਇਹਦਾ ਜਿਹੜਾ ਮੂੰਹ ਏ, ਉਹ ਵੀ ਲੱਥਾ ਪਿਆ ਤੇ ਉਹ ਰਿਹਾ ਜੇ ਕੈਬਨ, ਕੈਬਨ ਦੇ ਜਿਹੜੇ ਸ਼ੀਸ਼ੇ ਨੇ ਉਹ ਵੇਖਦੇ ਪਏ ਨੇ। ਤੇ ਇਹਦੋਂ ਥੱਲੇ ਆਪਾਂ ਆ ਜਾਈਏ ਤਾਂ ਆਹ ਤੁਸੀਂ ਦੇਖੋ ਵੀ ਆਹ ਉਹੀ ਨੇ, ਆਹ ਉਹੀ ਜੈਕ ਵਾਲਾ ਸਿਸਟਮ ਹੈ ਜਿਹਦੇ ਤੇ ਚਾਰ ਪਹੀਏ ਲੱਗੇ ਹੁੰਦੇ ਤੇ ਇਹ ਰਿੜ੍ਹਦਾ ਤੇ ਹੋਰ ਫਿਰ ਗਾਂਹ ਚੜ੍ਹਦਾ। ਤੇ ਚਲੋ ਫਿਰ ਇਹਦੇ ਦੂਸਰੇ ਪਾਸੇ ਚੱਲਣੇ ਤੇ ਦੂਜੇ ਪਾਸੇ ਆਪਾਂ ਤੁਹਾਨੂੰ ਵਿਖਾਉਣੇ। ਤੇ ਆਹ ਤੁਸੀਂ ਦੇਖੋ, ਤੇ ਆਹ ਤੁਸੀਂ ਦੇਖੋ ਵੀ ਜਿਹੜਾ ਇਹਦੇ ਅਗਲਾ ਪਾਸੇ ਵਾਲਾ ਮੂੰਹ ਏ, ਜਿਹੜਾ ਇੱਥੋਂ ਲੱਥਾ ਏ, ਇਹ ਆ ਇੱਥੇ ਡਿੱਗਾ ਪਿਆ ਜੀ। ਇਹ ਕਾਹਦੇ ਵਾਸਤੇ ਸੀਗਾ, ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਇੱਧਰਲੇ ਪਾਸੋਂ ਵੀ ਆਹ ਜਿਹੜੀ ਬਾਰੀ ਏ, ਉਹ ਵੀ ਲੱਥੀ ਪਈ ਏ। ਤੇ ਹੁਣ ਆਪਾਂ ਇਹਦੇ ਦੂਜੇ ਪਾਸੇ ਆ ਗਏ ਆਂ। ਤੇ ਆਹ ਵੇਖੋ ਯਾਰ, ਦੂਜੇ ਪਾਸੇ ਥੱਲੇ ਉਹਦਾ ਇੰਜ ਬਣਿਆ ਜਿਵੇਂ ਮੱਛੀ ਤਰ੍ਹਾਂ ਬਣਿਆ ਹੁੰਦਾ ਨਾ, ਉਵੇਂ ਬਣਿਆ ਹੈ ਨਾ। ਤੇ ਇੱਥੇ ਵੀ ਇਹਦਾ ਦੂਸਰਾ ਪਰ ਸੀਗਾ। ਤੇ ਉਹ ਜਿਹੜੀਆਂ ਤੁਸੀਂ ਵੇਖਦੇ ਪਏ ਜੇ, ਉਹ ਐਮਰਜੈਂਸੀ ਵਿੰਡੋ ਨੇ, ਜਿਹੜੀਆਂ ਜਹਾਜ਼ ਦੇ ਵਿੱਚ ਵੀ ਹੁੰਦੀਆਂ, ਟ੍ਰੇਨ ਦੇ ਵਿੱਚ ਵੀ ਹੁੰਦੀਆਂ ਵਾ, ਬੱਸਾਂ ਦੇ ਵਿੱਚ ਵੀ ਹੁੰਦੀਆਂ ਵਾ, ਤੇ ਇਹਦੇ ਵਿੱਚ ਵੀ ਹੁੰਦੀਆਂ ਆ ਦੋ ਐਮਰਜੈਂਸੀ ਇਹਦੀਆਂ ਵਿੰਡੋ। ਤੇ ਇੱਥੇ ਵੀ ਜਿਹੜੇ ਥੱਲੜੇ ਪਾਸੇ ਪਹੀਏ ਲੱਗਦੇ ਹੁੰਦੇ ਸੀਗੇ, ਉਹ ਨੇ, ਹੁਣ ਤਾਂ ਖੈਰ ਢੱਠੇ ਪਏ। ਤੇ ਬਾਕੀ ਇਹਦਾ ਸਮਾਨ ਆ ਰਿਹਾ ਜੀ, ਆਹ ਵੇਖੋ ਤੁਸੀਂ ਬਾਕੀ ਇਹਦਾ ਸਮਾਨ ਵੀ ਕਿਵੇਂ ਹੁਣ ਖੰਡਰ ਹੋਇਆ ਪਿਆ। ਆਹ ਤੁਸੀਂ ਦੇਖੋ, ਹੌਲਾ ਹੁੰਦਾ। ਤੇ ਅਲੱਗ-ਅਲੱਗ ਯਾਰ ਸਾਰੇ ਧਾਤੂ ਇਹਦੇ 'ਚ ਵਰਤੇ ਜਾਂਦੇ ਵੇ। ਆਹ ਤੁਸੀਂ ਦੇਖੋ ਵੀ ਇਹਦੀ ਜਿਹੜੀ ਮੇਨ ਚੈਸੀ ਆ, ਉਹ ਜਿਹੜੀ ਲੋਹੇ ਦੀ ਵਾ। ਤੇ ਉਹ ਰਹੇ ਜੇ ਇਹਦੇ ਟਾਇਰ, ਆਹ ਵੇਖੋ ਤੁਸੀਂ, ਜ਼ੂਮ ਕਰਕੇ ਦਿਖਾਉਣਾ ਵੀ ਆਹ ਦੇਖੋ, ਆਹ ਰਹੇ ਜੇ ਟਾਇਰ। ਇਹ ਟਾਇਰ ਕਿਸੇ ਟਾਈਮ ਦੇ ਵਿੱਚ ਕਦੀ ਇਹ ਦਿੱਲੀ ਏਅਰਪੋਰਟ ਤੇ ਹੋਣੇ ਵਾ, ਕਦੀ ਅੰਮ੍ਰਿਤਸਰ ਤੇ ਹੋਰ ਵੀ ਅਲੱਗ-ਅਲੱਗ ਏਅਰਪੋਰਟ ਤੇ ਜਾਂਦੇ ਹੋਣੇ। ਤੇ ਅੱਜ ਇਹ ਇੱਥੇ ਪੈਲੀ ਦੇ ਵਿੱਚ ਡਿੱਗੇ ਪਏ ਨੇ। ਟਾਈਮ ਟਾਈਮ ਦੀਆਂ ਗੱਲਾਂ। ਤੇ ਆਹ ਤੁਸੀਂ ਦੇਖੋ ਵੀ ਆਹ ਹੈਗਾ ਇਹਦਾ ਵਾ ਪਰ, ਪਰ ਵੀ ਨਾ ਕਿੰਨਾ ਵੱਡਾ ਯਾਰ ਪਰ ਹਨਾ ਇੱਧਰ ਦੇ। ਔਰ ਦੇਖੋ ਤੇ ਸੋਹਣਿਓ, ਇੱਥੋਂ ਵੇਖਣ ਨੂੰ ਤਾਂ ਛੋਟਾ ਜਿਹਾ ਲੱਗਦਾ ਹਨਾ, ਤੇ ਇਹਦੇ ਪਰ ਦੋਵੇਂ ਸਾਈਡਾਂ ਵਾਲੇ ਲੱਗ ਜਾਣ ਤੇ ਫਿਰ ਇਹ ਬੜਾ ਵੱਡਾ ਦਿਸਣਾ। ਹੁਣ ਤਾਂ ਇਹ ਪਤਾ ਨਹੀਂ ਇੱਕ ਤੋਪ ਜਿਹੀ ਦਿਸਦੀ ਪਈ ਵੀ ਜਿਹੜੀ ਉਹ ਸਾਹਮਣੇ ਉੱਧਰ ਰਾਏਕੋਟ ਵਾਲੀ ਸਾਈਡ ਨੂੰ ਦਾਗੀ। ਤੇ ਆਹ ਇਹਦੇ ਏਅਰਲਾਈਨ ਵੀ ਲਿਖੀ ਵੀ ਕਿਹੜੀ ਏਅਰਲਾਈਨ, ਜੈਜੀ ਏਅਰਲਾਈਨਸ। ਤੇ ਜੈਜੀ ਏਅਰਲਾਈਨਸ ਦਾ ਤਾਂ ਨਹੀਂ ਮੈਨੂੰ ਲੱਗਦਾ, ਹੋਰ ਕੋਈ ਹੋਣਾ ਵਾ। ਹੁਣ ਆਪਾਂ ਗੱਲ ਕਰਨੀ ਵੀ ਇਹ ਜਿਹੜਾ ਜਹਾਜ਼ ਇੱਥੇ ਆਇਆ ਕਿਵੇਂ। ਤੇ ਲਾਕਡਾਊਨ ਦੇ ਵਿੱਚ ਕੋਵਿਡ-19 ਜਦੋਂ ਆਇਆ ਸੀਗਾ, ਜਦੋਂ ਆਪਣੇ ਪੂਰੇ ਇੰਡੀਆ ਦੇ ਵਿੱਚ, ਹੋਰ ਵੀ ਦੇਸ਼ਾਂ ਦੇ ਵਿੱਚ ਜਦੋਂ ਲਾਕਡਾਊਨ ਲੱਗਾ ਸੀਗਾ, ਇਹ ਜਿਹੜਾ ਤੁਸੀਂ ਜਹਾਜ਼ ਵੇਖਦੇ ਪਏ ਜੀ, ਉਦੋਂ ਹੈਗਾ ਸੀਗਾ ਰੈਸਟੋਰੈਂਟ।
ਤੁਸੀਂ ਆਮ ਹੀ ਵੇਖੇ ਹੋਣੇ ਵੀ ਇੱਧਰ ਜੇ ਆਪਾਂ ਅੰਮ੍ਰਿਤਸਰ ਜਾਈਏ, ਉੱਧਰ ਵੀ ਜਹਾਜ਼ ਦੇ ਵਿੱਚ ਰੈਸਟੋਰੈਂਟ ਖੁੱਲ੍ਹਿਆ ਵਾ ਤੇ ਬਠਿੰਡੇ ਵੀ ਹੈਗਾ ਵਾ ਤੇ ਹੋਰ ਵੀ ਆਪਣੇ ਇੰਡੀਆ ਦੇ ਵਿੱਚ ਅਲੱਗ-ਅਲੱਗ ਸਿਟੀਆਂ ਦੇ ਵਿੱਚ ਹੈਗਾ ਵਾ। ਤੇ ਉਵੇਂ ਹੀ ਆਪਣੇ ਇੱਥੇ ਲੁਧਿਆਣੇ ਦੇ ਵਿੱਚ ਵੇਰਕਾ ਕੰਪਨੀ, ਉਹਨਾਂ ਨੇ ਇਹ ਜਿਹੜਾ ਜਹਾਜ਼ ਲੈ ਕੇ ਆਂਦਾ ਸੀਗਾ ਤੇ ਇਹਦੇ ਵਿੱਚ ਰੈਸਟੋਰੈਂਟ ਖੋਲ੍ਹਿਆ ਸੀਗਾ। ਤੇ ਲਾਕਡਾਊਨ ਤੋਂ ਬਾਅਦ ਫਿਰ ਜਿਹੜਾ ਇਸ ਜਹਾਜ਼ ਦਾ ਕਿਰਾਇਆ ਏ, ਉਹ ਕੰਪਨੀ ਨੂੰ ਨਹੀਂ ਦਿੱਤਾ ਗਿਆ। ਕੰਪਨੀ ਤੋਂ, ਜਿਸ ਏਅਰਲਾਈਨ ਤੋਂ ਇਹ ਜਿਹੜਾ ਜਹਾਜ਼ ਲਿਆ ਸੀਗਾ, ਉਸ ਏਅਰਲਾਈਨ ਨੇ ਵੇਰਕਾ ਕੰਪਨੀ ਉੱਤੇ ਕੇਸ ਕਰ ਦਿੱਤਾ ਤੇ ਉਹ ਕੇਸ ਹਾਲੇ ਤੱਕ ਵੀ ਚੱਲਦਾ ਪਿਆ। ਤੇ ਇਸ ਕਰਕੇ ਫਿਰ ਇਹਦੇ 'ਚ ਜਿਹੜਾ ਹੋਟਲ ਖੋਲ੍ਹਿਆ ਸੀਗਾ, ਉਹ ਬੰਦ ਕਰ ਦਿੱਤਾ। ਤੇ ਬੰਦ ਕਰਨ ਤੋਂ ਬਾਅਦ ਤੇ ਹੁਣ ਤੁਸੀਂ ਦੇਖੋ ਵੀ ਆਹ ਇੱਕ ਇਹ ਵੀਰਾਨ ਹੋਇਆ ਪਿਆ ਹਨਾ, ਭੂਤ ਪ੍ਰੇਤਾਂ ਵੀ ਇਹਦੇ 'ਚ ਆਉਣੀਆਂ ਨੇ। ਤੇ ਹੁਣ ਇੱਥੇ ਇੱਕ ਸਾਈਡ ਤੇ ਉਹਨਾਂ ਲਾ ਕੇ ਤੇ ਖਿਲਾਰ ਦਿੱਤਾ। ਹੁਣ ਵੀ ਅਕਸਰ ਇਹ ਜਹਾਜ਼ ਕਿਵੇਂ ਆਉਂਦੇ, ਜਦੋਂ ਇਹ ਜਹਾਜ਼ ਦੀ ਐਕਸਪਾਇਰੀ ਡੇਟ ਹੁੰਦੀ, ਜਿਵੇਂ ਦਵਾਈਆਂ ਦੀ ਵੀ ਐਕਸਪਾਇਰੀ ਡੇਟ ਹੁੰਦੀ, ਉੱਦਾਂ ਹੀ ਇਹਨਾਂ ਜਹਾਜ਼ਾਂ ਦੀ ਵੀ ਐਕਸਪਾਇਰੀ ਡੇਟ ਹੁੰਦੀ। ਜਦੋਂ ਇਹ ਜਹਾਜ਼ ਐਕਸਪਾਇਰ ਹੋ ਜਾਂਦੇ ਤੇ ਕੰਪਨੀ ਖਿਲਾਰ ਦਿੰਦੀ, ਜਿਵੇਂ ਇੰਡੀਗੋ ਹੋ ਗਿਆ, ਏਅਰ ਏਸ਼ੀਆ ਹੋ ਗਿਆ, ਹੋਰ ਸਪਾਈਸ ਜੈਟ ਹੋ ਗਿਆ, ਐਵੇਂ ਦੀਆਂ ਕੰਪਨੀਆਂ ਫਿਰ ਇਸ ਜਹਾਜ਼ ਨੂੰ ਆਪਣੇ ਆਪਦੇ ਗੈਰੇਜ ਦੇ ਵਿੱਚ ਖਿਲਾਰ ਦਿੰਦੀਆਂ। ਤੇ ਖਿਲਾਰਨ ਤੋਂ ਬਾਅਦ ਫਿਰ ਜਿਹੜੇ ਆਪਣੇ ਵਰਗੇ ਪੰਜਾਬੀ ਹੁੰਦੇ, ਜਿਨ੍ਹਾਂ ਨੂੰ ਸ਼ੌਕ ਹੁੰਦਾ ਕੁਝ ਅਲੱਗ ਕਰਨ ਦਾ, ਉਹ ਫਿਰ ਇਸ ਕੰਪਨੀਆਂ ਤੋਂ ਐਵੇਂ ਦੇ ਜਹਾਜ਼ ਖਰੀਦ ਕੇ ਤੇ ਉਹਨਾਂ ਵਿੱਚ ਰੈਸਟੋਰੈਂਟ ਜਾਂ ਹੋਰ ਵੀ ਕੋਈ ਓਪਨ ਕਰ ਦਿੰਦੇ। ਤੇ ਆਇਓ ਫਿਰ ਹੋਰ ਆਪਾਂ ਤੁਹਾਨੂੰ ਕੁਝ ਵਿਖਾਈਏ ਇਹਦੇ ਬਾਰੇ। ਤੇ ਆਹ ਵੇਖੋ ਸੋਹਣਿਓ, ਤੇ ਸੋਹਣਿਓ ਆਹ ਵੇਖੋ ਤੁਸੀਂ ਵੀ ਟਾਇਰ ਹਨਾ, ਟਾਇਰ ਤਾਂ ਯਾਰ ਹਾਲੇ ਵੀ ਨਾ ਬੜੇ ਵਧੀਆ ਪਏ ਨੇ। ਆਹ ਤੁਸੀਂ ਦੇਖੋ ਵੀ ਉਹ ਜਿਹੜੀ ਹੱਬ ਹੈ ਨਾ, ਇਹਦੇ ਤੇ ਟਾਇਰ ਘੁੰਮਦੇ ਹਨਾ, ਤੇ ਉਹ ਜਿਹੜਾ ਜੈਕ ਤੇ ਯਾਰ ਇਹ ਹਵਾ 'ਚ ਉੱਡਦਾ ਹੋਣਾ ਤੇ ਏਅਰਪੋਰਟਾਂ ਤੇ ਸ਼ੂਕਦਾ ਹੋਣਾ, ਏਅਰਪੋਰਟਾਂ ਤੇ ਭੱਜਦਾ ਹੋਣਾ। ਇਹਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਇਹ ਹੁਣ ਖੰਡਰ ਹੋਇਆ ਪਿਆ। ਤੇ ਆਹ ਵੇਖੋ ਤੁਸੀਂ ਸੋਹਣਿਓ, ਆਹ ਵੇਖੋ ਵੀ ਇਹਦਾ ਹੈਗਾ ਵਾ ਬਿੱਲ ਹਨਾ, ਹਵਾਈ ਅੱਡਾ, a unit of Division Enterprise inside ਆ ਵੇਖੋ, ਵੇਰਕਾ ਮਿਲਕ ਪਲਾਂਟ, ਫਿਰੋਜ਼ਪੁਰ ਰੋਡ, ਲੁਧਿਆਣਾ। ਤੇ ਉਹਨਾਂ ਦੀ ਆ ਯਾਰ ਬਿੱਲ ਵਾਲਾ ਕੁਝ ਹੈਗੀ ਡਾਇਰੀ ਡੂਰੀ। ਤੇ ਬਾਕੀ ਹੋਰ ਵੀ ਬਥੇਰੇ ਸਾਨੂੰ ਸਬੂਤ ਮਿਲੇ ਯਾਰ। ਆਹ ਵੇਖੋ, ਮੈਂ ਜਿਵੇਂ ਤੁਹਾਨੂੰ ਕਿਹਾ ਸੀ ਨਾ ਵੀ ਇਹਦੇ 'ਚ ਰੈਸਟੋਰੈਂਟ ਸੀਗਾ, ਤੇ ਆਹ ਤੁਸੀਂ ਦੇਖੋ, ਇਹਦੇ 'ਚ ਕੁਝ ਹੈਗਾ ਜੇ ਖਾਣ ਪੀਣ ਵਾਲੀ ਵਸਤੂ ਏ ਹਨਾ। ਫਿਰ ਸੋਹਣਿਓ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਏ। ਤੇ ਜੇ ਆਪਣੀ ਦਿੱਤੀ ਜਾਣਕਾਰੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਠੋਕ ਦਿਆ ਜੀ। ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.